ਸਤਿ ਸ਼੍ਰੀ ਅਕਾਲ। ਮੈਂ ਦਲਜੀਤ ਕੌਰ, 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਦੀ ਇੱਕ ਉਮੀਦਵਾਰ ਹਾਂ। ਸਾਡੀ ਭਰਤੀ ਅੱਜ ਤੋਂ 3 ਸਾਲ ਪਹਿਲਾਂ ਜਿਹੜੀ ਉਹ ਨਿਕਲੀ ਸੀ ਪੰਜਾਬ ਦੇ ਵਿੱਚ, 25 ਸਾਲਾਂ ਬਾਅਦ ਸਰਕਾਰੀ ਕਾਲਜਾਂ ਦੇ ਵਿੱਚ ਰੈਗੂਲਰ ਪ੍ਰੋਫੈਸਰ ਦੀ। ਇਹ ਭਰਤੀ ਕਿਸੇ ਕਾਰਨਾਂ ਕਰਕੇ ਕੋਰਟ ਦੇ ਵਿੱਚ ਲਟਕ ਰਹੀ ਸੀ। ਅੱਜ ਤੋਂ 70 ਦਿਨ ਪਹਿਲਾਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹਨੂੰ ਹਰੀ ਝੰਡੀ ਦੇ ਦਿੱਤੀ। ਸਾਡੇ ਨਾਲ ਦੇ 607 ਕੈਂਡੀਡੇਟ ਨੂੰ ਜੁਆਇਨ ਕਰਵਾ ਲਿਆ ਗਿਆ, ਪਰ ਅਸੀਂ 411 ਜਿਹੜੇ ਉਮੀਦਵਾਰ ਆ, ਉਹ ਪਿਛਲੇ 70 ਦਿਨਾਂ ਤੋਂ ਸੜਕਾਂ ਦੇ ਉੱਤੇ ਰੁਲ ਰਹੇ ਹਾਂ। ਸਾਨੂੰ ਹਜੇ ਤੱਕ ਕਾਲਜਾਂ ਦੇ ਵਿੱਚ ਨਹੀਂ ਭੇਜਿਆ ਗਿਆ। ਜਦੋਂ ਇਹ ਫੈਸਲਾ ਮਾਣਯੋਗ ਅਦਾਲਤ ਨੇ ਦਿੱਤਾ ਸੀ, ਉਸ ਤੋਂ ਕੁਝ ਦਿਨ ਬਾਅਦ ਸਾਡੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੋਈ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਅੱਜ ਤੋਂ 5 ਦਿਨਾਂ ਦੇ ਅੰਦਰ ਅੰਦਰ ਜਿਹੜੀ ਉਹ ਤੁਹਾਡੀ ਭਰਤੀ ਪੂਰੀ ਕਰ ਦਿਆਂਗੇ। ਇਸੇ ਸਿਲਸਿਲੇ ਦੇ ਵਿੱਚ ਜਦੋਂ ਸਾਡੀ ਭਰਤੀ ਜਿਹੜੀ ਉਹ ਪੂਰੀ ਨਹੀਂ ਹੋਈ, ਲਗਾਤਾਰ 70 ਦਿਨ ਸੜਕਾਂ ਤੇ ਰੁਲਣ ਦੇ ਬਾਵਜੂਦ, ਸਾਨੂੰ ਇਹ ਲੱਗਦਾ ਸਾਡੀ ਜ਼ਿੰਦਗੀ ਜਿਹੜੀ ਉਹ ਜਿਉਣ ਯੋਗ ਰਹੀ ਨਹੀਂ, ਇਹ ਸਰਕਾਰ ਨੇ ਉਹ ਛੱਡੀ ਨਹੀਂ ਹੈਗੀ। ਇਸ ਲਈ ਅਸੀਂ ਕੱਲ ਇੱਥੇ ਸੰਗਰੂਰ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਹਾਈਵੇ ਹੈ ਜਿਹੜਾ, ਉਹਦੇ ਉੱਤੇ ਆਪਣਾ ਮਰਨ ਵਰਤ ਸ਼ੁਰੂ ਕੀਤਾ ਸੀ। ਸਾਡੇ ਪਹਿਲੇ ਜੱਥੇ ਨੇ, ਅਸੀਂ ਉਹਦਾ ਸਾਥ ਦੇ ਰਹੇ ਸੀ। ਅਸੀਂ ਪੂਰੀ ਸ਼ਾਂਤੀ ਦੇ ਨਾਲ ਸੜਕ ਦੇ ਉੱਤੇ ਬੈਠੇ ਆਪਣਾ ਜਿਹੜਾ ਮਰਨ ਵਰਤ ਵਾਲਾ ਪ੍ਰੋਗਰਾਮ ਹੈ ਉਹ ਚਲਾ ਰਹੇ ਸੀ। ਅਸੀਂ ਬਿਲਕੁਲ ਵੀ ਕੋਈ ਹਿੰਸਾਤਮਕ ਕਾਰਵਾਈ ਜਿਹੜੀ ਆ ਉਸ ਮਰਨ ਵਰਤ ਦੇ ਵਿੱਚ ਨਹੀਂ ਕੀਤੀ ਹੈਗੀ। ਇਹਦੇ ਬਾਵਜੂਦ ਰਾਤ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਧੱਕੇ ਨਾਲ ਚੱਕਿਆ ਗਿਆ। ਸਾਨੂੰ ਪੁਲਿਸ ਵੈਨਾਂ ਦੇ ਵਿੱਚ ਡੱਕ ਕੇ, ਸਾਰੇ ਸਾਥੀਆਂ ਨੂੰ ਤਿੰਨ ਅਲੱਗ-ਅਲੱਗ ਵੈਨਾਂ ਦੇ ਵਿੱਚ ਡੱਕ ਕੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਲਿਜਾਇਆ ਗਿਆ। ਅਸੀਂ 9-10 ਮਹਿਲਾ ਸਾਥੀ ਸੀ, ਸਾਨੂੰ ਅਲੱਗ ਵੈਨ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਸਾਡੇ ਫੋਨ ਜਿਹੜੇ ਨੇ ਉਹਨਾਂ ਨੇ ਜ਼ਬਰਦਸਤੀ ਖੋਹੇ। ਸਾਨੂੰ ਪਹਿਲਾਂ ਉਹ ਬਾਲੀਆਂ ਥਾਣਾ ਲੈ ਕੇ ਗਏ। ਜਦੋਂ ਸਾਡੇ ਇੱਕ ਦੋ ਸਾਥੀ ਨੂੰ ਇਹ ਖਬਰ ਮਿਲੇਗੀ ਕਿ ਅਸੀਂ ਬਾਲੀਆਂ ਥਾਣਾ ਦੇ ਵਿੱਚ, ਉਹ ਸਾਡੇ ਪਿੱਛੇ ਉੱਥੋਂ ਤੱਕ ਆਏ, ਪਰ ਜਦੋਂ ਜਦੋਂ ਹੀ ਪੁਲਿਸ ਨੂੰ ਇਸ ਗੱਲ ਦਾ ਪਤਾ ਲੱਗਿਆ, ਉਹਨਾਂ ਨੇ ਸਾਨੂੰ ਉਸ ਸਦਰ ਬਾਲੀਆਂ ਥਾਣਾ ਤੋਂ ਸ਼ੇਰਪੁਰ ਥਾਣੇ ਸ਼ਿਫਟ ਕਰਤਾ। ਸਾਨੂੰ ਫਿਰ ਸ਼ੇਰਪੁਰ ਥਾਣੇ ਲੈ ਕੇ ਜਾਇਆ ਗਿਆ। ਇਹਦੇ ਬਾਰੇ ਕਿਸੇ ਨੂੰ ਕੋਈ ਇਤਲਾਹ ਤੱਕ ਨਹੀਂ ਦਿੱਤੀ ਗਈ ਹੈਗੀ ਕਿ ਅਸੀਂ ਉਹਨਾਂ ਦੀ ਹਿਰਾਸਤ ਦੇ ਵਿੱਚ। ਸਾਨੂੰ ਇੱਕ ਕਮਰੇ ਦੇ ਵਿੱਚ ਡੱਕ ਦਿੱਤਾ ਗਿਆ। ਸਾਡੇ ਉੱਤੇ ਮਹਿਲਾ ਜਿਹੜੇ ਪੁਲਿਸ ਕਰਮੀ ਸੀ, ਉਹਨਾਂ ਦੀ ਫੋਰਸ ਬਿਠਾ ਦਿੱਤੀ ਗਈ ਕਿ ਇਹਨਾਂ ਨੂੰ ਕਮਰੇ ਤੋਂ ਬਾਹਰ ਤੱਕ ਨਾ ਜਾਣ ਦਿੱਤਾ ਜਾਵੇ। ਨਾ ਸਾਡੇ ਕੋਲ ਫੋਨ ਸੀ, ਨਾ ਸਾਡੇ ਕੋਲ ਕੋਈ ਹੋਰ ਸੁਵਿਧਾ ਸੀ, ਤੇ ਸਾਡਾ ਜਿਹੜਾ ਕੰਟੈਕਟ ਹੈ ਉਹ ਬਾਹਰੀ ਲੋਕਾਂ ਨਾਲੋਂ ਬਿਲਕੁਲ ਹੀ ਤੋੜ ਦਿੱਤਾ ਗਿਆ। ਇਹਨਾਂ ਨੂੰ ਇਸ ਗੱਲ ਦਾ ਡਰ ਸੀ ਕਿ ਜੇ ਕਿਸਾਨ ਜਥੇਬੰਦੀਆਂ ਜਾਂ ਮੀਡੀਆ ਕੋਲ ਇਹ ਗੱਲ ਚਲੇਗੀ ਤਾਂ ਸਾਡਾ ਜਲੂਸ ਨਿਕਲ ਜਾਣਾ। ਇਸ ਕਰਕੇ ਉੱਪਰੋਂ ਇਸ ਗੱਲ ਦਾ ਪ੍ਰੈਸ਼ਰ ਸੀ। ਸਾਡੀਆਂ ਜਿਹੜੀਆਂ ਬੀਬੀਆਂ ਨੇ ਉਹ ਬੇਨਤੀ ਕਰਦੀਆਂ ਰਹੀਆਂ ਵਾਰ-ਵਾਰ ਲਗਾਤਾਰ ਇਸ ਗੱਲ ਦੀ ਕਿ ਸਾਡੇ ਘਰ ਦੇ ਫਿਕਰ ਕਰ ਰਹੇ ਹੋਣਗੇ, ਸਾਨੂੰ ਤੁਹਾਡੇ ਫੋਨ ਤੇ 2 ਮਿੰਟ ਗੱਲ ਹੀ ਕਰਵਾ ਦਿਓ, ਅਸੀਂ ਸਿਰਫ ਇੰਨਾ ਕਹਿਣਾ ਕਿ ਅਸੀਂ ਠੀਕ ਠਾਕ ਹਾਂ। ਸਾਨੂੰ ਇਹ ਵੀ ਜਿਹੜਾ ਹੱਕ ਹੈ ਸਾਡਾ ਉਹ ਖੋਹ ਲਿਆ ਗਿਆ। ਸਵੇਰੇ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਕਿ ਤੁਸੀਂ ਇਸ ਕਾਗਜ਼ ਦਿੱਤਾ ਗਿਆ, ਉਹਦੇ ਤੇ ਇਹ ਲਿਖਿਆ ਹੋਇਆ ਸੀ ਕਿ ਤੁਹਾਡੇ ਘਰਦਿਆਂ ਨੂੰ ਇਸ ਗੱਲ ਬਾਰੇ ਸੂਚਿਤ ਕਰ ਦਿੱਤਾ ਗਿਆ, ਤੁਹਾਡੀ ਗੱਲ ਕਰਵਾਈ ਗਈ ਹੈ ਕਿ ਤੁਸੀਂ ਥਾਣੇ ਦੇ ਅੰਦਰ ਸਾਡੀ ਹਿਰਾਸਤ ਦੇ ਵਿੱਚੋਂ, ਇਹਦੇ ਤੇ ਸਾਈਨ ਕਰੋ। ਸਾਡੇ ਧੱਕੇ ਨਾਲ ਪਹਿਲਾਂ ਉਹਨਾਂ ਨੇ ਸਾਈਨ ਲਏ। ਉਸ ਤੋਂ ਬਾਅਦ ਉਹਨਾਂ ਨੇ ਰਸਤੇ ਦੇ ਵਿੱਚ ਸਾਨੂੰ ਧੂਰੀ ਐਸਡੀਐਮ ਦਫ਼ਤਰ ਲੈ ਕੇ ਜਾ ਰਹੇ ਸੀ, ਰਸਤੇ ਦੇ ਵਿੱਚ ਸਾਨੂੰ ਗੱਡੀ ਖੜ੍ਹਾ ਕੇ SHO ਨੇ ਧਮਕਾਇਆ ਫੋਨ ਤੇ। ਉਹਨੇ ਕਿਹਾ ਕਿ ਤੁਹਾਡੇ ਕੋਲ ਦੋ ਰਾਹ ਨੇ, ਜਾਂ ਤਾਂ ਆਪਦੇ ਘਰੇ ਚਲੇ ਜਾਓ ਜਾਂ ਫਿਰ ਦੂਜਾ ਰਸਤਾ ਇਹ ਹੈ ਕਿ ਤੁਹਾਨੂੰ ਅਸੀਂ 15-15 ਦਿਨਾਂ ਵਾਸਤੇ ਜੇਲ੍ਹਾਂ 'ਚ ਡੱਕਾਂਗੇ, ਜਦ ਕਿ ਸਾਡਾ ਜੁਰਮ ਕੋਈ ਨਹੀਂ। ਮੈਂ ਉਹਨਾਂ ਨੂੰ ਸਿਰਫ ਸਾਫ਼ ਤੌਰ ਤੇ ਇਹੀ ਗੱਲ ਰੱਖੀ ਕਿ ਸਾਡੇ ਫਰੰਟ ਦੇ ਆਗੂ ਸਾਹਿਬਾਨ ਨਾਲ ਸਾਡੀ ਗੱਲ ਕਰਵਾ ਦਿੱਤੀ ਜਾਵੇ, ਸਾਡਾ ਕੋਈ ਜੁਰਮ ਨਹੀਂ ਹੈਗਾ। ਇਹ ਆਮ ਆਦਮੀ ਪਾਰਟੀ ਜਿਹੜੀ ਸੱਤਾ ਦੇ ਵਿੱਚ ਬੈਠੀ ਹੈ, ਉਹ ਖੁਦ ਧਰਨਿਆਂ ਪ੍ਰਦਰਸ਼ਨਾਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ। ਅਸੀਂ ਇਹ ਇੱਕ ਜਮਹੂਰੀ ਮੁਲਕ ਹੈ, ਇਹਦੇ ਵਿੱਚ ਆਪਣੇ ਹੱਕਾਂ ਦੇ ਲਈ ਸ਼ਾਂਤੀਪੂਰਵਕ ਧਰਨਾ ਪ੍ਰਦਰਸ਼ਨ ਕਰਨਾ ਜਿਹੜਾ ਸਾਡਾ ਹੱਕ ਹੈ। ਅਸੀਂ ਕੋਈ ਗੁਨਾਹ ਨਹੀਂ ਕੀਤਾ, ਤੁਸੀਂ ਲੈ ਕੇ ਜਾਣਾ ਤਾਂ ਲੈ ਜਾਓ। ਉਹ ਸਾਨੂੰ SDM ਦਫ਼ਤਰ ਲੈ ਕੇ ਗਏ। ਉੱਥੇ ਜਿਹੜੇ ਜ਼ਮਾਨਤੀ ਪੇਪਰਾਂ ਤੇ ਸਾਡੇ ਤੋਂ ਸਾਈਨ ਕਰਵਾਏ ਜਾ ਰਹੇ ਸੀ ਧੱਕੇ ਨਾਲ, ਉਹਦੇ ਤੇ ਲਿਖਿਆ ਹੋਇਆ ਸੀ ਕਿ ਇਹਨਾਂ ਨੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਬਹੁਤ ਜ਼ਿਆਦਾ ਹੰਗਾਮਾ ਕੀਤਾ ਤੇ ਇਸ ਕਰਕੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਅਸੀਂ, ਮੇਰੀਆਂ ਜਿਹੜੀਆਂ ਮਹਿਲਾ ਸਾਥੀਆਂ ਨੇ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਉੱਥੇ ਇਸ ਗੱਲ ਦਾ ਵਿਰੋਧ ਦਰਜ ਕਰਵਾਇਆ ਕਿ ਅਸੀਂ ਕੋਈ ਹੰਗਾਮਾ ਨਹੀਂ ਕੀਤਾ, ਇਹ ਐਥੀਕਲੀ ਵੀ ਸਹੀ ਨਹੀਂ ਹੈਗਾ। ਅਸੀਂ ਪੁਲਿਸ ਨੂੰ ਵੀ ਸਵਾਲ ਕੀਤੇ ਕਿ ਤੁਹਾਡੀ ਕੀ ਜ਼ਮੀਰ ਮਰੀ ਹੋਈ ਹੈ, ਤੁਸੀਂ ਸਾਡੇ ਉੱਤੇ ਗਲਤ ਇਲਜ਼ਾਮ ਲਾ ਰਹੇ ਹੋ। ਉਹ ਕਹਿੰਦੇ ਲੀਗਲੀ ਇਹ ਸਿਰਫ ਫਾਰਮੈਲਿਟੀ ਹੈ ਤੁਹਾਨੂੰ ਰਿਹਾ ਕਰਨ ਦੀ। ਅਸੀਂ ਕਿਹਾ ਠੀਕ ਹੈ, ਇਹ ਕਾਨੂੰਨੀ ਤੌਰ ਤੇ ਤੁਹਾਡੇ ਲਈ ਫਾਰਮੈਲਿਟੀ ਹੋ ਸਕਦੀ ਹੈ, ਪਰ ਇਹ ਨੈਤਿਕ ਤੌਰ ਤੇ ਇਹ ਗੱਲ ਸਹੀ ਨਹੀਂ ਹੈਗੀ ਕਿ ਤੁਸੀਂ ਸਾਨੂੰ ਮੁਜਰਮ ਸਾਬਤ ਕਰਕੇ ਛੱਡ ਰਹੇ ਹੋ। ਇਹਦਾ ਚਾਹੇ ਸਾਡੇ ਕੈਰੀਅਰ ਤੇ ਮਾੜਾ ਅਸਰ ਪੈਂਦਾ ਹੈ, ਨਹੀਂ ਪੈਂਦਾ, ਉਹ ਵੱਖਰੀ ਗੱਲ ਹੈ। ਇਸ ਤੋਂ ਬਾਅਦ ਅਸੀਂ ਕਿਹਾ ਕਿ ਕੀ ਸਾਨੂੰ ਆਪਣੇ ਵਕੀਲਾਂ ਨਾਲ ਗੱਲ ਕਰਨ ਦਾ ਹੱਕ ਵੀ ਨਹੀਂ ਹੈਗਾ? ਕੀ ਅਸੀਂ ਕਿਸੇ ਹੋਰ ਨਾਲ ਗੱਲ ਨਹੀਂ ਕਰ ਸਕਦੇ? ਉਹਨਾਂ ਨੇ ਨਾ ਤਾਂ ਸਾਨੂੰ ਫੋਨ ਦਿੱਤੇ, ਨਾ ਹੀ ਪੁਲਿਸ ਨੇ ਸਾਨੂੰ ਵਕੀਲਾਂ ਨਾਲ ਗੱਲ ਕਰਨ ਦੀ ਇਜਾਜ਼ਤ ਦਿੱਤੀ। ਫਿਰ ਮੈਂ ਜਿਹੜੇ SDM ਦਫ਼ਤਰ ਦੇ ਵਿੱਚ, ਆਫਿਸ ਦੇ ਵਿੱਚ ਇੱਕ ਪਰਸਨ ਬੈਠੀ ਸੀ, ਮੇਬੀ ਉਹ ਰੀਡਰ ਹੋਣਗੇ, ਤੇ ਉਹਨਾਂ ਨਾਲ ਗੱਲ ਕੀਤੀ ਕਿ ਅਸੀਂ SDM ਨਾਲ ਗੱਲ ਕਰਨਾ ਚਾਹੁੰਦੇ ਹਾਂ। ਉਹਨਾਂ ਨੇ SDM ਨਾਲ, ਜਿਹੜੀ ਧੂਰੀ ਦੇ ਸੀ, ਫੋਨ ਤੇ ਗੱਲ ਕਰਵਾਈ। ਮੈਂ ਉਹਨਾਂ ਦੇ ਸਾਹਮਣੇ ਸਾਰੀ ਸਥਿਤੀ ਜਿਹੜੀ ਆ ਉਹ ਰੱਖੀ ਕਿ ਇਸ ਤਰ੍ਹਾਂ ਸਾਡੇ ਉੱਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਨੈਤਿਕ ਤੌਰ ਤੇ ਸਾਡੇ ਲਈ ਸਹੀ ਨਹੀਂ ਹੈਗਾ ਕਿ ਅਸੀਂ ਜਿਹੜਾ ਜੁਰਮ ਕੀਤਾ ਹੀ ਨਹੀਂ ਹੈਗਾ ਹਿੰਸਾ ਕਰਨ ਵਾਲਾ, ਅਸੀਂ ਉਸ ਜੁਰਮ ਨੂੰ ਕਬੂਲ ਕਰਕੇ ਸਾਈਨ ਕਰ ਦਈਏ। ਫਿਰ ਉੱਥੇ SDM ਸਾਹਿਬ ਨੇ ਇਹ ਗੱਲ ਮੰਨੀ ਤੇ ਉਹ ਜਿਹੜੀ ਲਾਈਨ ਸੀ ਉਹ ਉਸ ਪੇਪਰ ਦੇ ਵਿੱਚੋਂ ਡਿਲੀਟ ਕਰਵਾਈ ਤੇ ਸਾਨੂੰ ਸਾਰਿਆਂ ਨੂੰ ਰਿਹਾ ਕਰਤਾ। ਪਰ ਜਿਹੜੇ ਸਾਡੇ ਹੋਰ ਮਰਦ ਸਾਥੀ ਨੇ, ਦੂਜੀਆਂ ਜੇਲ੍ਹਾਂ ਦੇ ਵਿੱਚ ਸਾਡੇ ਭਰਾ ਬੰਦ ਕੀਤੇ ਹੋਏ ਨੇ, ਉਹਨਾਂ ਨਾਲ ਰਾਤ ਉਹਨਾਂ ਨੇ ਆਪਣਾ ਮਰਨ ਵਰਤ ਵੱਖੋ ਵੱਖਰੇ ਥਾਣਿਆਂ ਦੇ ਵਿੱਚ ਜਿੱਥੇ ਵੀ ਉਹਨਾਂ ਨੂੰ ਰੱਖਿਆ ਗਿਆ ਸੀ ਜਾਰੀ ਰੱਖਿਆ। ਹੁਣ ਉਹਨਾਂ ਨੂੰ SDM ਦੇ ਪੇਸ਼ ਕਰਕੇ 10 ਸਾਥੀ ਸਾਡੇ ਜੇਲ੍ਹ ਦੇ ਵਿੱਚ ਬੰਦ ਨੇ ਤੇ 20 ਨੂੰ ਉੱਥੇ ਦੁਬਾਰਾ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ। ਸਾਡੇ ਜਿਹੜੇ ਇੱਕ ਲੋਕਤੰਤਰੀ ਮੁਲਕ ਦੇ ਵਿੱਚ ਇੱਕ ਬਾਸ਼ਿੰਦੇ ਦਾ ਇਹ ਹੱਕ ਹੁੰਦਾ ਕਿ ਉਹ ਆਪਦੇ ਸਾਥੀਆਂ ਨੂੰ ਮਿਲ ਵੀ ਸਕਦਾ ਹੁੰਦਾ, ਉਹ।